ਚੌੜਾ ਬਾਜ਼ਾਰ ਆ ਗਏ ਜੀ, ਗੁੜ ਬਾਜ਼ਾਰ। ਤੇ ਗੁੜ ਬਾਜ਼ਾਰ ਲੁਧਿਆਣੇ ਦੇ ਵਿੱਚ ਦੇਖੋ, ਲੁਧਿਆਣੇ। ਬਹੁਤ ਸੋਹਣੇ ਸੂਟ ਪਏ।
ਅੰਦਰ ਦੇ ਲਓ, ਅੰਦਰ ਹੋਰ ਵੀ ਵੈਰਾਈਟੀ ਹੈਗੀ ਹੈ।
ਬਹੁਤ ਸੋਹਣੇ ਲਹਿੰਗੇ ਤੇ ਬਹੁਤ ਹੀ ਸੋਹਣਾ ਲੁਧਿਆਣੇ ਸ਼ਹਿਰ ਦੇ ਵਿੱਚ ਤੇ ਬ੍ਰਾਈਡਰ ਕਿੰਨਾ ਸੋਹਣਾ। ਬਹੁਤ ਸਸਤਾ ਮਾਲ ਤੇ ਬਹੁਤ ਹੀ ਸੋਹਣਾ ਮਾਲ। ਪੰਜ ਸੌ ਸੇਲ ਸੇਲ ਆ, ਸਾਢੇ ਤਿੰਨ ਸੌ ਦੀਆਂ ਕੋਟੀਆਂ। ਸੂਟ ਕਿੰਨੇ ਸੋਹਣੇ, ਸੂਟ ਕਿੰਨੇ ਸੋਹਣੇ ਪਏ।
ਸਾਰਾ ਹੋਲਸੇਲ ਦਾ ਕੰਮ ਹੈ ਭੈਣ ਜੀ।
ਬਹੁਤ ਸੋਹਣੇ ਪਏ। ਹੋਲਸੇਲ ਦੀ ਦੁਕਾਨ ਹੈ।
ਹਾਂਜੀ, ਹੋਲਸੇਲ ਦੀ ਦੁਕਾਨ ਹੈ। ਇੱਧਰ ਆਓ, ਤੁਹਾਡਾ ਫਾਇਦਾ ਕਰਦੇ ਹਾਂ। ਦੇਖੋ ਆਈ।
ਫਾਇਦਾ ਤਾਂ ਅਸੀਂ ਤੁਹਾਡਾ ਕਰ ਦਿਆਂਗੇ। ਵੀਡੀਓ ਬਣਾ। ਬਹੁਤ ਸੋਹਣੇ ਸੂਟ ਆ ਤੇ ਬਹੁਤ ਹੀ ਸਸਤੇ। ਲਓ ਜੀ, ਲੁਧਿਆਣੇ ਦਾ ਮਾਲ, ਜੁੱਤੀਆਂ, ਸ਼ਰਟਾਂ, ਲੁਧਿਆਣਾ ਗੁੜ ਚੌਂਕ।
ਉਹ ਜਿਹੜੀ ਲੱਗ ਗਿਆ।
ਸੈਲਫੀ ਸਟੈਂਡ ਬਹੁਤ ਵੱਡੇ ਵੱਡੇ।
ਸਾਢੇ ਤਿੰਨ ਸੌ ਦਾ ਬੇਸ।
ਮਾਈਕ।